ਬਾਬੂ ਰਾਮ ਇੱਕ ਪੇਸ਼ੈਂਟ ਸਾਡੇ ਕੋਲ, ਬਜ਼ੁਰਗ ਬੰਦਾ, ਕੁਝ ਦਿਨ ਪਹਿਲੇ, ਕੋਈ ਪੰਜ ਸੱਤ ਦਿਨ ਪਹਿਲੇ ਸਾਡੇ ਕੋਲ ਰਾਤ ਨੂੰ ਦਸ ਕੁ ਵਜੇ ਦੇ ਕਰੀਬ ਦਾਖਲ ਹੋਇਆ ਸੀ। ਉਦੋਂ ਕਾਰਡੀਅਕ ਫੇਲੀਅਰ 'ਚ ਹੈਗਾ ਸੀ, ਹਾਰਟ ਫੇਲ ਹੋਇਆ ਸੀ ਉਹਦਾ। ਜਦੋਂ ਵੀ ਕੋਈ ਪੇਸ਼ੈਂਟ ਦਾ ਹਾਰਟ ਫੇਲ ਹੁੰਦਾ ਹੈ, ਪੇਸ਼ੈਂਟ ਨੂੰ ਕਾਫੀ ਐਮਰਜੈਂਸੀ ਹੁੰਦੀ ਹੈ, ਅਸੀਂ ਉਹਦਾ ਇਲਾਜ ਆਪਣੇ ਸੀ ਸੀ ਯੂ 'ਚ ਕਰਦੇ ਹਾਂ, ਕੋਰੋਨਰੀ ਕੇਅਰ ਯੂਨਿਟ 'ਚ। ਉਹਦੇ 'ਚ ਉਹਦਾ ਇਲਾਜ ਚੱਲਣਾ ਸ਼ੁਰੂ ਹੋ ਗਿਆ। ਉਦੋਂ ਨੇ ਆਯੁਸ਼ਮਾਨ ਦਾ ਕਾਰਡ ਨਹੀਂ ਦਿਖਾਇਆ। ਉਸ ਤੋਂ ਇੱਕ ਦਿਨ ਪਹਿਲੇ ਇਹ ਦੇਵ ਹਸਪੀਟਲ ਕੋਈ ਸਾਡੇ ਕੋਲ ਹੀ ਹੈਗਾ, ਉੱਥੇ ਵੀ ਐਡਮਿਟ ਰਿਹਾ। ਉੱਥੇ ਵੀ ਇਹਨੇ ਕੈਸ਼ 'ਚ ਹੀ ਇਲਾਜ ਕਰਾਇਆ, ਉਹਦੇ ਕੋਲ ਕਾਰਡ ਨਹੀਂ ਸੀ। ਕੁਛ ਦਿਨਾਂ ਬਾਅਦ, ਦੋ ਤਿੰਨ ਦਿਨਾਂ ਬਾਅਦ ਇਹਨੇ ਕਿਹਾ ਕਿ ਮੇਰੇ ਕੋਲ ਕਾਰਡ ਕੋਈ ਲੱਭ ਪਿਆ ਹੈ, ਔਰ ਇਸ ਚੀਜ਼ ਦੀ ਅਸੀਂ ਉਦੋਂ ਹੀ ਇਹਦੀ ਵੀਡੀਓ ਵੀ ਬਣਾ ਲਈ ਸੀ ਕਿ ਸਾਡੇ ਕੋਲ ਕਾਰਡ ਨਹੀਂ ਹੈ ਔਰ ਹੁਣ ਲੱਭ ਪਿਆ। ਜਦੋਂ ਲੱਭ ਗਿਆ ਕਾਰਡ, ਫਿਰ ਇਹਨੂੰ ਅਸੀਂ ਆਪਸ਼ਨ ਦਿੱਤੀ। ਆਯੁਸ਼ਮਾਨ 'ਚ ਸਕੀਮ 'ਚ ਕਾਰਡ 'ਚ ਇੱਕ ਲੈਕੂਨਾ ਹੈਗਾ ਕਿ ਅਗਰ ਅਸੀਂ ਕੋਈ ਵੀ ਕੋਈ ਪੈਕੇਜ ਅਸੀਂ ਪੰਚ ਕਰ ਦਿੰਦੇ ਹਾਂ ਜਾਂ ਉਹਨਾਂ ਨੂੰ ਪਾ ਦਿੰਦੇ ਹਾਂ, ਉਸ ਤੋਂ ਬਾਅਦ ਸੈਕਿੰਡ ਪੈਕੇਜ ਪਾਉਣ ਵਾਸਤੇ ਮਿਨੀਮਮ ਪੰਦਰਾਂ ਦਿਨ ਦੀ ਵੇਟ ਕਰਨੀ ਪੈਂਦੀ ਹੈ। ਅਸੀਂ ਇਹਨਾਂ ਨੂੰ ਕਿਹਾ ਕਿ ਅਸੀਂ ਕਾਰਡੀਅਕ ਫੇਲੀਅਰ ਦਾ ਇੱਕ ਪੈਕੇਜ ਹੁੰਦਾ ਹੈ, ਪਾ ਦਿੰਦੇ ਹਾਂ, ਉਸ ਤੋਂ ਬਾਅਦ ਤੁਹਾਨੂੰ ਲੇਕਿਨ ਪੰਦਰਾਂ ਦਿਨ ਵੇਟ ਕਰਨੀ ਪਏਗੀ। ਕਹਿੰਦਾ ਸੀ ਮੈਂ ਆਪਣੇ ਪੇਸ਼ੈਂਟਸ ਦੇ ਸਟੈਂਟ ਆਯੁਸ਼ਮਾਨ 'ਚ ਕੁਛ ਸਾਲ ਪਹਿਲੇ ਪਵਾਏ ਸੀ ਔਰ ਸਾਡੀ ਫ੍ਰੀ ਆਫ ਕੋਸਟ ਪੈ ਗਏ ਸੀ, ਕੋਈ ਪੈਸਾ ਚਾਰਜ ਨਹੀਂ ਹੋਇਆ। ਮੈਂ ਕਿਹਾ ਅਗਰ ਪੈਸਾ ਚਾਰਜ ਨਹੀਂ ਹੋਇਆ, ਤੁਹਾਡਾ ਹੁਣ ਵੀ ਪੈਸਾ ਚਾਰਜ ਨਹੀਂ ਹੋਣਾ, ਪਰ ਅਗਰ ਅਸੀਂ ਕਾਰਡੀਅਕ ਫੇਲੀਅਰ ਨੂੰ ਅਸੀਂ ਪੰਚ ਕਰਦੇ ਹਾਂ ਤਾਂ ਫਿਰ ਤੈਨੂੰ ਕੁਛ ਦਿਨ ਰੁਕਣਾ ਪੈਣਾ। ਕਹਿੰਦਾ ਨਹੀਂ, ਉਹਦੇ ਲੱਖਾਂ ਰੁਪਏ ਦਾ, ਲੱਖ ਦੋ ਲੱਖ ਰੁਪਇਆ ਲੱਗਦਾ ਹੈ ਸਟੈਂਟਿੰਗ ਦਾ, ਅਤੇ ਮੇਰੇ ਕੋਲ ਤਾਂ ਪੈਸੇ ਨਹੀਂ ਹੈ, ਤੁਸੀਂ ਉਹ ਵਾਲਾ ਇਹਦੇ 'ਚ ਪਾ ਦਿਓ ਆਯੁਸ਼ਮਾਨ ਦੇ ਕਾਰਡ 'ਚ, ਕਾਰਡੀਅਕ ਫੇਲੀਅਰ ਵਾਲਾ ਜਿਹੜਾ ਪੈਕੇਜ ਉਹਦੇ ਪੈਸੇ ਮੈਂ ਤੁਹਾਨੂੰ ਦੇ ਦਿਆਂਗਾ। ਚਲੋ ਇੰਨੀ ਗੱਲ ਵੀ ਹੋ ਗਈ। ਪਰ ਜਦੋਂ ਅਸੀਂ ਅਨਫੋਰਚੂਨੇਟਲੀ ਕਿ ਅਸੀਂ ਜਦੋਂ ਐਂਜੀਓਗ੍ਰਾਫੀ ਕੀਤੀ, ਸਟੈਂਟ ਪਾਉਣ ਦੀ ਨੌਬਤ ਨਹੀਂ ਆਈ ਔਰ ਇਹਦੇ ਬਹੁਤ ਸਾਰੀਆਂ ਨਾੜੀਆਂ ਬੰਦ ਹੋਈਆਂ। ਇਹਨੂੰ ਅਸੀਂ ਟ੍ਰਿਪਲ ਵੈਸਲ ਡਿਸੀਜ਼ ਕਹਿੰਦੇ ਹਾਂ, ਉਹਦੇ 'ਚ ਬਾਈਪਾਸ ਕਰਨੀ ਪੈਂਦੀ ਹੈ। ਅਸੀਂ ਇਹਨੂੰ ਦੱਸਤਾ ਕਿ ਅਸੀਂ ਬਾਈਪਾਸ ਸਰਜਰੀ ਇਹਦੀ ਕਰਨੀ ਹੈ। ਕਹਿੰਦਾ ਅੱਜ ਹੀ ਕਰ ਦਿਓ। ਮੈਂ ਕਿਹਾ ਅੱਜ ਤਾਂ ਪੋਸੀਬਲ ਨਹੀਂ ਹੈ, ਬਾਈਪਾਸ ਸਰਜਰੀ ਬਹੁਤ ਵੱਡੀ ਸਰਜਰੀ ਹੈ, ਅਸੀਂ ਰਾਤ ਦਿਨ ਰੋਜ਼ ਕਰਦੇ ਹਾਂ, ਲੇਕਿਨ ਉਹਨੂੰ ਕਰਨ ਤੋਂ ਪਹਿਲੇ ਦੋ ਤਿੰਨ ਦਿਨ ਸਾਨੂੰ ਮਿਨੀਮਮ ਟਾਈਮ ਪੀਰੀਅਡ ਰਿਕੁਆਇਰਡ ਹੁੰਦਾ, ਜਿਹਦੇ 'ਚ ਅਸੀਂ ਉਹਦੀ ਸਾਰੀ ਤਿਆਰੀ ਕਰਦੇ ਹਾਂ। ਅਤੇ ਸਾਡਾ ਜਿਹੜਾ ਸਰਜਨ ਹੈ ਉਹ ਇੱਥੇ ਨਹੀਂ, ਬੱਚਾ ਰੋ ਰਿਹਾ, ਸਾਡਾ ਕੋਈ ਸਰਜਨ ਇੱਥੇ ਨਹੀਂ ਹੈ ਔਰ ਉਹ ਅਮੈਰੀਕਾ ਗਏ ਹੈ, ਉਹਨਾਂ ਨੇ ਹਫ਼ਤੇ ਬਾਅਦ ਆ ਜਾਣਾ ਅਤੇ ਤੁਹਾਡੀ ਹਫ਼ਤੇ ਨਹੀਂ, ਅਸੀਂ ਅੱਜ ਹੀ ਕਰਾਉਣੀ, ਤੁਸੀਂ ਕਰ ਦਿਓ। ਮੈਂ ਕਿਹਾ ਮੈਂ ਪੋਸੀਬਲ ਨਹੀਂ, ਮੈਂ ਆਈ ਸੀ you doctor ਹਾਂ, ਮੈਂ ਬਾਈਪਾਸ ਸਰਜਰੀ ਨਹੀਂ ਕਰਦਾ। ਡਾਕਟਰ ਵਿਨੋਦ ਕੋਲੋਂ ਕਰਾ ਦਿਓ। ਮੈਂ ਵਿਨੋਦ ਕਾਰਡੀਓਲੋਜਿਸਟ ਹੈ, ਉਹ ਬਾਈਪਾਸ ਸਰਜਰੀ ਨਹੀਂ ਕਰਦੇ, ਬਾਈਪਾਸ ਜਿਹੜਾ ਕਰਦੇ ਡਾਕਟਰ ਉਹ ਡਾਕਟਰ ਸਪੈਸ਼ਲ ਹੁੰਦੇ ਆ, ਉਹਨਾਂ ਨੇ ਹੀ ਕਰਨੀ ਹੁੰਦੀ ਹੈ। ਪਰ ਉਹ ਗੱਲ ਮੇਰੀ ਸਮਝਣ ਨੂੰ ਤਿਆਰ ਨਹੀਂ ਸੀ ਕਿਸੇ ਵੀ ਤਰੀਕੇ ਨਾਲ, ਉਹਨੂੰ ਸਮਝ ਨਹੀਂ ਆਈ ਕਿ ਬਾਈਪਾਸ ਸਰਜਰੀ ਕੀ ਹੁੰਦੀ। ਸਾਡੇ ਨਾਲ ਝਗੜਾ ਕਰਨ ਲੱਗ ਪਵੇ ਲੱਗ ਗਏ। ਮੈਂ ਕਿਹਾ ਫਿਰ ਤੁਸੀਂ ਆਪਣਾ ਪੇਸ਼ੈਂਟ ਕਿਤੇ ਹੋਰ ਲੈ ਜਾਓ, ਕੋਈ ਪ੍ਰੋਬਲਮ ਨਹੀਂ ਹੈ ਸਾਨੂੰ, ਤੁਸੀਂ ਕਿਸੇ ਵੀ ਹਸਪੀਟਲ 'ਚ ਇਲਾਜ ਕਰਾ ਸਕਦੇ ਹੋ, ਬੜੇ ਸਾਰੇ ਹਸਪੀਟਲ ਜਿੱਥੇ ਕਾਰਡੀਅਕ ਇਲਾਜ ਹੁੰਦਾ ਉੱਥੇ ਜਾ ਸਕਦੇ ਹੋ।
ਫਿਰ ਇਹਨਾਂ ਨੇ ਸਾਨੂੰ ਇੱਕ ਕੰਸੈਂਟ ਦਿੱਤੀ, ਇਹ ਲਿਖ ਕੇ ਦਿੱਤਾ ਕਿ ਸਾਨੂੰ ਜਿਹੜਾ ਹੈ ਕਲੀਅਰ ਕੱਟ ਬਾਬੂ ਰਾਮ ਦੇ ਮੁੰਡੇ ਨੇ ਔਰ ਉਹਦੇ ਦੋਸਤਾਂ ਨੇ, ਸਾਰਿਆਂ ਨੇ ਲਿਖ ਕੇ ਦਿੱਤਾ, ਜਿਹੜੇ ਜਿਹੜੇ ਨਾਲ ਆਏ ਸੀ ਉਹਨਾਂ ਆਪਣੇ ਮੋਬਾਈਲ ਨੇ ਮੋਬਾਈਲ ਨੰਬਰ ਵੀ ਲਿਖ ਕੇ ਦਿੱਤੇ ਔਰ ਸਾਰਾ ਕੁਝ ਲਿਖ ਕੇ ਦਿੱਤਾ। ਉਹ ਵੀ ਗ੍ਰੀਨ ਪੇਪਰ 'ਤੇ ਲਿਖ ਕੇ ਦਿੱਤਾ, ਜਿਹੜਾ ਕਿ ਸਾਡਾ ਕੋਰਟ ਪੇਪਰ ਹੁੰਦਾ, ਉੱਤੇ ਲਿਖ ਕੇ ਦਿੱਤਾ। ਸਾਰਿਆਂ ਨੇ ਸਾਈਨ ਕੀਤੇ ਕਿ ਸਾਨੂੰ ਹਸਪੀਟਲ ਨਾਲ ਕੋਈ ਸ਼ਿਕਾਇਤ ਨਹੀਂ ਹੈ, ਅਸੀਂ ਕਿਸੇ ਦੇ ਚੁੱਕ 'ਚ ਆ ਗਏ ਸੀ ਔਰ ਅਸੀਂ ਹੁਣ ਤੋਂ ਬਾਅਦ ਕੋਈ ਐਸੀ ਕਦਮ ਨਹੀਂ ਚੁੱਕਾਂਗੇ, ਸਾਡਾ ਆਪਣੀ ਸ਼ਿਕਾਇਤ ਅਸੀਂ ਵਾਪਸ ਲੈਂਦੇ ਹਾਂ। ਦੋ ਤਿੰਨ ਦਿਨ ਫਿਰ ਬੀਤ ਗਏ, ਫਿਰ ਉਹਦੇ ਇੱਕ ਦੋ ਬੰਦੇ ਹੋਰ ਆ ਗਏ, ਬਾਈਪਾਸ ਕਿਉਂ ਨਹੀਂ ਕਰ ਰਹੇ? ਉਹਨਾਂ ਨੂੰ ਮੈਂ ਸਮਝਾਤਾ ਕਿ ਬਾਈਪਾਸ ਨਹੀਂ ਕਰ ਰਹੇ, ਇਸ ਕਾਰਨ ਕਰਕੇ ਨਹੀਂ ਕਰ ਰਹੇ, ਤੁਸੀਂ ਸਾਡੇ ਕੋਲ ਸੀ ਡੀ ਲੈ ਜਾਓ, ਕਿਸੇ ਵੀ ਹਸਪੀਟਲ ਜਾ ਕੇ ਇੱਕ ਵਾਰੀ ਪਤਾ ਕਰ ਲਓ, ਜੇ ਕੋਈ ਵੀ ਕਰਦਾ ਇਮੀਡੀਏਟਲੀ ਤੁਸੀਂ ਉੱਥੋਂ ਜਾ ਕੇ ਕਰਾ ਲਓ, ਮੈਂ ਤੁਹਾਡਾ ਪੇਸ਼ੈਂਟ ਉੱਥੇ ਭੇਜ ਦਿਆਂਗਾ। ਫਿਰ ਵੀ ਇਹਨਾਂ ਦੀ ਗੱਲ ਨਹੀਂ ਬਣੀ ਤੇ ਫਿਰ ਕਿਸੇ ਨੇ ਇਹਨਾਂ ਨੂੰ ਕਹਿ ਦਿੱਤਾ ਕਿ ਜੇ ਬਾਈਪਾਸ ਨਹੀਂ ਕਰਦੇ, ਇਹਨਾਂ ਦੀ ਸ਼ਿਕਾਇਤ ਕਰ ਦਿਓ। ਜਦੋਂ ਡੀਐਮਸੀ ਆਫਿਸ ਗਏ ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਤਾਂ ਕੰਸੈਂਟ ਦਿੱਤੀ ਹੈ ਕਿ ਸਾਡਾ ਕੋਈ ਪ੍ਰੋਬਲਮ ਨਹੀਂ ਹੈ, ਸਾਰੀ ਤੁਹਾਡੀ ਮੇਲ ਆਈ ਹੋਈ ਉਹਨਾਂ ਦੀ ਹਸਪੀਟਲ ਦੀ ਕਿ ਤੁਸੀਂ ਲਿਖ ਕੇ ਦਿੱਤਾ ਕਿ ਅਸੀਂ ਆਪਣੀ ਸ਼ਿਕਾਇਤ ਵਾਪਸ ਲੈਂਦੇ ਹਾਂ। ਹੁਣ ਕਹਿ ਰਹੇ ਆ ਕਿ ਸਾਡਾ ਬਦਲ ਗਏ ਕਿ ਸਾਡਾ ਅਸੀਂ ਜ਼ਬਰਦਸਤੀ ਇਹਨਾਂ ਨੇ ਸਾਡੇ ਕੋਲ ਧੱਕੇ ਨਾਲ ਸਾਈਨ ਕਰਾ ਲਏ। ਮੈਂ ਇੱਕ ਜਿੱਥੇ ਸਾਈਨ ਹੋਏ, ਜਿਸ office medical superintendent office sign ਹੋਏ ਹੈ, ਉਸ ਆਫਿਸ ਦੀ ਇੱਕ ਫੁਟੇਜ ਪਲੱਸ ਇੱਕ ਇਹਨਾਂ ਦੀ ਵੀਡੀਓ ਕੰਸੈਂਟ ਦੀ, ਇਹਨਾਂ ਦੇ ਫਾਦਰ ਦੀ ਜਿਹੜੇ ਖੁਦ ਪੇਸ਼ੈਂਟ ਹੈ ਉਹਨਾਂ ਦੀ ਵੀਡੀਓ, ਸਾਰੀਆਂ ਚੀਜ਼ਾਂ ਮੈਂ ਪ੍ਰੈਸ ਨੂੰ ਪ੍ਰੈਸ ਨੂੰ ਰਿਲੀਜ਼ ਕਰ ਦਿਆਂਗਾ, ਜਿਹਦੇ 'ਚ ਜਿੱਥੋਂ ਇਹ ਸਾਈਨ ਕਰ ਰਹੇ ਹੈ, ਜਿਸ ਆਫਿਸ 'ਤੇ ਸਾਈਨ ਕਰ ਰਹੇ ਹੈ, ਉਹਦੀ ਵੀਡੀਓ ਫੁਟੇਜ ਸਾਡੇ ਕੋਲ, ਹਰ ਆਫਿਸ 'ਤੇ ਸਾਡਾ ਵੀਡੀਓ ਫੁਟੇਜ ਬਣਦੀ ਹੈ, ਉਹਦੀ ਵੀਡੀਓ ਫੁਟੇਜ ਵੀ ਬਣੀ ਹੋਈ ਹੈ। ਔਰ ਜਿਹੜੇ ਇਹਦੇ ਫਾਦਰ ਬਾਬੂ ਰਾਮ ਖੁਦ ਪੇਸ਼ੈਂਟ ਹੈ, ਉਹਨਾਂ ਦੀ ਵੀਡੀਓ ਫੁਟੇਜ ਵੀ ਬਣੀ ਹੋਈ ਹੈ। ਤਾਂ ਸਾਰੀਆਂ ਵੀਡੀਓ ਫੁਟੇਜ ਮੈਂ ਮੀਡੀਆ ਦੇ ਜਿਹੜੇ ਗਰੁੱਪ ਹੈ ਉਹਦੇ 'ਚ ਮੈਂ ਨਾਲ ਪਾ ਦਿਆਂਗਾ ਔਰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਏਗਾ। ਇਸ ਤਰ੍ਹਾਂ ਪੇਸ਼ੈਂਟਸ ਹਸਪੀਟਲ ਨੂੰ ਸਮਟਾਈਮਸ ਬਹੁਤ ਰੇਅਰ ਹੁੰਦਾ ਪਰ ਬਲੈਕਮੇਲ ਕਰਦੇ ਹੈ, ਜਿਹਦੇ ਵਿੱਚ ਹਸਪੀਟਲ ਦਾ ਵੀ ਨਾਮ ਖਰਾਬ ਹੁੰਦਾ ਔਰ ਪ੍ਰੈਸ ਦਾ ਵੀ ਨਾਮ ਸਮਟਾਈਮਸ ਖਰਾਬ ਹੋ ਜਾਂਦਾ ਕਿ ਸ਼ਾਇਦ ਪ੍ਰੈਸ ਜਾਣ ਕੇ ਕਰ ਰਹੀ ਹੈ। ਪ੍ਰੈਸ ਨੂੰ ਤਾਂ ਬੁਲਾਉਂਦੇ ਆ ਤਾਂ ਪ੍ਰੈਸ ਨੂੰ ਆਉਣਾ ਪੈਣਾ, ਹਸਪੀਟਲ ਦੀ ਵੀ ਵਿਊ ਲੈਣਾ ਪੈਣਾ ਔਰ ਪੇਸ਼ੈਂਟ ਦਾ ਵਿਊ ਵੀ ਲੈਣਾ ਪੈਣਾ।
ਜੀ ਜੀ।
ਫਿਰ ਪ੍ਰੈਸ ਨੇ ਅਲਟੀਮੇਟਲੀ ਡਿਸਾਈਡ ਕਰਨਾ ਹੁੰਦਾ ਹੈ ਕਿ ਕੌਣ ਠੀਕ ਹੈਗਾ। ਜਿਹੜਾ ਬੰਦਾ ਠੀਕ ਹੈ, ਮੈਂ ਤਾਂ ਇਹ ਵੀ ਕਹਿਣਾ ਕਿ ਪ੍ਰੈਸ ਸਿਰਫ ਗੰਦਾ ਨਾ ਬੋਲੇ। ਜਦੋਂ ਕੋਈ ਬੰਦਾ ਮਤਲਬ ਪ੍ਰੂਵ ਹੋ ਜਾਏ ਕਿ ਇਹ ਪੇਸ਼ੈਂਟ ਠੀਕ ਹੈ ਕਿ ਹਸਪੀਟਲ ਠੀਕ ਹੈ, ਫਿਰ ਉਹਦੇ ਫੇਵਰ 'ਚ ਵੀ ਲਿਖੋ ਕਿ ਅਸੀਂ ਸਾਰਾ ਮੁੱਦਾ ਪ੍ਰੈਸ 'ਚ ਕਲੀਅਰ ਕਰ ਲਿਆ ਔਰ ਇਹ ਡਾਕਟਰ ਠੀਕ ਬੋਲ ਰਿਹਾ ਜਾਂ ਹਸਪੀਟਲ ਠੀਕ ਬੋਲ ਰਿਹਾ, ਪੇਸ਼ੈਂਟ ਦੀ ਗਲਤੀ ਸੀ। ਕਿਉਂਕਿ ਸਮਾਜ 'ਚ ਸਿਰਫ ਇਹੀ ਜਾਂਦਾ ਹੈ ਕਿ ਸਿਰਫ ਹਸਪੀਟਲ ਦੀ ਗਲਤੀ ਸੀ, ਪੇਸ਼ੈਂਟ ਦੀ ਕੋਈ ਗਲਤੀ ਨਹੀਂ ਸੀ। ਸਮਟਾਈਮਸ ਪੇਸ਼ੈਂਟ ਦੇ ਨਾਲ ਅਟੈਂਡੈਂਟ, ਪੇਸ਼ੈਂਟ ਦੀ ਗਲਤੀ ਕਦੇ ਵੀ ਕਦੇ ਵੀ ਨਹੀਂ ਹੁੰਦੀ, ਅਟੈਂਡੈਂਟ ਨੂੰ ਕੋਈ ਚੁੱਕ ਦਿੰਦਾ, ਜਿਸ ਕਰਕੇ ਉਹਨੂੰ ਨਰਵਸ ਹੋ ਕੇ ਕੁਛ ਐਸਾ ਕਦਮ ਚੁੱਕ ਲੈਂਦੇ ਆ ਜਿਹਦੇ ਕਰਕੇ ਇਹ ਪ੍ਰੋਬਲਮ ਆਉਂਦੀ। ਕੋਈ ਪੈਸਾ ਆਯੁਸ਼ਮਾਨ ਕਾਰਡ 'ਤੇ ਇਸ ਵੇਲੇ ਵੀ ਇਲਾਜ ਚੱਲ ਰਿਹਾ ਹੈ ਸਾਰਾ।
ਤੇ ਡਾਕਟਰ ਸਾਹਿਬ, ਇਹਦਾ ਹੁਣ ਕੋਈ
ਆਯੁਸ਼ਮਾਨ ਕਾਰਡ 'ਤੇ ਕੋਈ ਦਵਾਈ, ਕੋਈ ਲੈਬੋਰਟਰੀ, ਕੋਈ ਹਸਪੀਟਲ ਦਾ ਕੋਈ ਪੈਸਾ ਡਾਕਟਰ ਦਾ ਨਹੀਂ ਚੱਲ ਰਿਹਾ।
ਕੰਡੀਸ਼ਨ ਕਿਸ
ਕੰਡੀਸ਼ਨ ਬਿਲਕੁਲ ਠੀਕ ਹੈਗੀ ਪੇਸ਼ੈਂਟ ਦੀ, ਇਸ ਵੇਲੇ ਪੇਸ਼ੈਂਟ ਨਾਰਮਲ ਹੈ। ਹੁਣੇ ਮੇਰੇ ਆਫਿਸ ਮੈਂ ਦਿਖਾ ਕੇ ਵੀਲ ਚੇਅਰ ਤੇ ਆਇਆ, ਮੇਰੇ ਨਾਲ ਗੱਲਾਂ ਬਾਤਾਂ ਕਰਕੇ ਗਿਆ, ਬਿਲਕੁਲ ਨਾਰਮਲ ਹੈ। ਸਿਰਫ ਇਹਨੂੰ ਬਾਈਪਾਸ ਦੀ ਲੋੜ ਹੈ। ਉਹ ਵੀ ਇਹਨੂੰ ਮੈਂ ਕਹਿ ਰਿਹਾ ਕਿ ਬਾਈਪਾਸ ਤੁਹਾਡੀ ਕਰਾਂਗੇ, ਲੇਕਿਨ ਮੈਂ ਕਹਿੰਦਾ ਕਿਸੇ ਨੂੰ ਬੁਲਾ ਕੇ ਕਰਾ ਲਓ। ਮੈਂ ਕਿਸੇ ਨੂੰ ਬੁਲਾ ਕੇ ਇਸ ਤਰ੍ਹਾਂ ਨਹੀਂ, ਜਿਹੜਾ ਸਾਡਾ ਫੇਥ ਦਾ ਡਾਕਟਰ ਹੈ, ਕਿਉਂਕਿ ਬਾਈਪਾਸ is not ਕੋਈ ਅਪੈਂਡਿਕਸ ਹਰਨੀਆ ਦਾ ਆਪਰੇਸ਼ਨ ਨਹੀਂ ਹੈ, ਵੱਡਾ ਆਪਰੇਸ਼ਨ ਹੈ, ਜਿੱਥੇ ਸਾਨੂੰ ਫੇਥ ਹੈ, ਜਿਸ ਡਾਕਟਰ ਨਾਲ ਸਾਨੂੰ ਓਟੀ ਦਾ ਸਿਸਟਮ ਚੱਲਦਾ, ਉਹ ਅਸੀਂ ਉਹਦੇ ਕੋਲੋਂ ਹੀ ਕਰਾਉਣਾ ਹੈ ਤੇ ਇਹਨੂੰ ਹਫਤਾ ਵੇਟ ਕਰੇ ਤੇ ਅਸੀਂ ਉਹ ਵੀ ਕਰਦੇ ਹਾਂ।